ਜਿਹੜੀ ਅ, ਰਾਸ਼ਟਰਪਤੀ ਰਾਜ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਉਹ ਤਾਂ ਕੋਈ ਵੀ ਕੁਝ ਵੀ ਕਹਿ ਸਕਦੇ ਨੇ, ਉਹ ਕੀ ਕਹਿੰਦੇ ਨੇ। ਅੱਜ ਮੈਨੂੰ ਲੱਗਦਾ ਝਾੜੂ ਪਾਰਟੀ ਜੋ ਬੋਲਦੀ ਹੈ, ਜੋ ਬੋਲ ਰਹੀ ਹੈ ਉਹੀ ਝੂਠ ਹੈ, ਜਿਹਦੇ ਕਰਕੇ ਇਹਨਾਂ ਦੀ ਗੱਲਾਂ ਨੂੰ ਵੀ ਝਾੜੂ ਮਾਰਨ ਦੀ ਲੋੜ ਹੈ ਤੇ ਇਸ ਪਾਰਟੀ ਨੂੰ ਵੀ ਝਾੜੂ ਮਾਰਨ ਦੀ ਲੋੜ ਹੈ। ਜਿਹੜੇ ਝਾੜੂ ਨੇ ਇੰਨਾ ਗੰਦ ਸਾਫ਼ ਨਹੀਂ ਕੀਤਾ, ਇੰਨਾ ਗੰਦ ਲਿਆਏ ਨੇ ਕਿ ਹੁਣ ਲੋਕੀ ਇਹਨਾਂ ਨੂੰ ਝਾੜੂ ਮਾਰ ਕੇ ਜਵਾਬ ਦੇਣਗੇ। ਤੇ ਅੱਜ ਲੋਕਾਂ ਨੂੰ ਇੰਨੀ ਬੇਨਤੀ ਕਰਦੀ ਹਾਂ, ਭਾਵੇਂ ਤੁਸੀਂ ਪੰਜੇ ਨੂੰ ਪਾਓ, ਉਹ ਵੋਟ ਵੀ ਝਾੜੂ ਨੂੰ ਪਾਓਗੇ, ਝਾੜੂ ਨੂੰ ਪਾਓ, ਉਹ ਵੋਟ ਪੰਜੇ ਨੂੰ ਪਾਓਗੇ, ਤੁਸੀਂ ਦੋਨਾਂ ਨੂੰ ਹੀ ਪਾ ਰਹੇ ਤੋ ਇਹਨਾਂ ਦੋਵਾਂ ਨੂੰ ਛੱਡ ਕੇ ਤੁਸੀਂ ਤਕੜੀ ਨੂੰ ਪਾਓ ਤਾਂ ਕਿ ਜਿੱਤ ਪੰਜਾਬ ਦੀ ਹੋਏ ਤੇ ਦਿੱਲੀ ਦੇ ਗੁਲਾਮਾਂ ਦੀ ਜਿੱਤ ਨਹੀਂ, ਪੰਜਾਬ ਦੇ ਪੰਜਾਬੀਆਂ ਦੀ ਜਿੱਤ ਹੋਏ।
ਅੱਛਾ, ਸੀਐਮ ਭਗਵੰਤ ਮਾਨ ਪੰਜਾਬ ਛੱਡ ਕੇ ਅਸਾਮ ਪ੍ਰਚਾਰ ਕਰ ਰਹੇ ਆ ਵੀ ਪੰਜਾਬ ਬੜਾ ਖੁਸ਼ਹਾਲ ਕਰਤਾ, ਕਿਵੇਂ ਦੇਖਦੇ ਹੋ?
ਵਾਹ ਵੀ ਵਾਹ, ਹੁਣ ਕੀ ਕਹੀਏ, ਮੁੱਖ ਮੰਤਰੀ ਕਹਿਣ ਲਾਇਕ ਹੈਗਾ? ਲੋਕੀ ਕਹਿੰਦੇ ਨਸ਼ੇ ਵੱਧ ਗਏ ਨੇ, ਮੈਂ ਤਾਂ ਉਹਨਾਂ ਨੂੰ ਅਕਸਰ ਕਹਿੰਦੀ ਆ ਕਿ ਮੁੱਖ ਮੰਤਰੀ ਜਿਹੋ ਜਿਹਾ ਬਣਾ ਦਿਆ ਫਿਰ ਉਹਨਾਂ ਨੇ ਉਹੀ ਕੰਮ ਅੱਗੇ ਲੈ ਕੇ ਜਾਣਾ। ਹੁਣ ਪੰਜਾਬ ਤਾਂ ਬੇਹਾਲ ਹੈਗਾ, ਇੱਥੇ ਆ ਲੋਕੀ ਬੈਠੇ ਨੇ, ਨਾ ਬੱਚਿਆਂ ਨੂੰ ਕੋਈ ਪੁੱਛਣ ਵਾਲਾ, ਨਾ ਕਿਸਾਨਾਂ ਨੂੰ ਕੋਈ ਪੁੱਛਣ ਵਾਲਾ, ਨਾ ਬੀਬੀਆਂ ਨੂੰ ਕੋਈ ਪੁੱਛਣ ਵਾਲਾ, ਪਿੰਡਾਂ ਤੇ ਕੋਈ ਵਿਕਾਸ ਕੁਝ ਵੀ ਨਹੀਂ, ਕਿਉਂਕਿ ਸਾਡੇ ਮੁੱਖ ਮੰਤਰੀ ਨੇ ਸਾਰਾ ਪੰਜਾਬ ਦਾ ਖਜ਼ਾਨਾ ਤਾਂ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਵਾਸਤੇ ਲੁਟਾਤਾ। ਹੁਣ ਉਹ ਕੇਜਰੀਵਾਲ ਜੇਲ੍ਹ ਚਲਾ ਗਿਆ, ਮੈਂ ਸੋਚਿਆ ਪੰਜਾਬ ਦੇ ਪੈਸੇ ਬਚ ਜਾਣਗੇ ਕਿ ਹੁਣ ਜੇਲ੍ਹ ਗਿਆ ਪ੍ਰਚਾਰ ਬੰਦ ਹੋ ਜਾਊਗਾ, ਤਾਂ ਹੁਣ ਆਪਣੇ ਆਪ ਨੂੰ ਨੈਸ਼ਨਲ ਲੀਡਰ ਬਣਾਉਣ 'ਚ ਪੰਜਾਬ ਛੱਡ ਉੱਥੇ। ਤੇ ਪੰਜਾਬ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਲਈ ਵੋਟ ਪਾਈਆਂ ਸੀ, ਇਹਨੂੰ ਪੰਜਾਬ ਦੇ ਪੈਸਿਆਂ ਦੇ ਨਾਲ ਉਹ ਦੂਜੇ ਸੂਬਿਆਂ ਵਿੱਚ ਜਾ ਕੇ ਕੇਜਰੀਵਾਲ ਦਾ ਝੰਡਾ ਉੱਥੇ ਬੁਲੰਦ ਕਰਕੇ ਝੂਠ ਉੱਥੇ ਮਾਰਨ ਵਾਸਤੇ ਤਾਂ ਨਹੀਂ ਬਣਾਇਆ ਸੀ। ਸੋ ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜੇ ਗਲਤ ਸਰਕਾਰ ਬਣ ਗਈ ਹੈ ਤੇ ਕਿਤੇ ਨਾ ਕਿਤੇ ਗਲਤ ਫੈਸਲਾ ਆਪਾਂ ਵੀ ਲਿੱਤਾ। ਪਹਿਲੀ ਜੂਨ ਨੂੰ ਜਿਹੜਾ ਵੀ ਫੈਸਲਾ ਤੁਸੀਂ ਲੈਂਦੇ ਹੋ, ਥੋੜ੍ਹਾ ਸੋਚ ਸਮਝ ਕੇ ਲਓ। ਇਹਨਾਂ ਦੋਵਾਂ ਪਾਰਟੀਆਂ ਦੇ ਗੱਲਾਂ ਦੇ ਵਿੱਚ ਨਹੀਂ, ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਫੈਸਲਾ ਲਓਗੇ ਤਾਂ ਆਉਣ ਵਾਲੇ ਸਮੇਂ 'ਚ ਫੈਸਲਾ ਸਹੀ ਹੋਊਗਾ ਤੇ ਤੁਹਾਡੇ ਮਸਲੇ ਵੀ ਹੱਲ ਹੋਣਗੇ, ਪੰਜਾਬ ਅੱਗੇ ਵਧੂਗਾ। ਨਹੀਂ ਤਾਂ ਪਤਾ ਹੀ ਹੈ, ਇਹਨੇ ਅਗਲੇ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਇਹਨੇ ਚੜ੍ਹਾਤਾ ਝਾੜੂ ਪਾਰਟੀ ਨੇ, ਇੱਕ ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪਾਰਟੀ ਨੇ ਚੜ੍ਹਾਤਾ, ਜਿਹੜਾ ਸੱਤਰ ਸਾਲ 'ਚ ਕਿਸੇ ਪਾਰਟੀ ਨੇ ਨਹੀਂ ਚੜ੍ਹਾਇਆ ਸੀ। ਉਹ ਪੰਜਾਬ ਦੇ ਲੋਕਾਂ ਦੇ ਉੱਤੇ ਇਹ ਕਰਜ਼ਾ ਚੜ੍ਹਾ ਕੇ ਸਾਰੇ ਪੈਸੇ ਲੁੱਟ ਕੇ ਇਹਨਾਂ ਨੇ ਜੇਬਾਂ ਭਰੀਆਂ ਨੇ ਤੇ ਪੰਜਾਬ ਦੇ ਲੋਕਾਂ ਨੂੰ ਇਹਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ ਹੈਗਾ। ਪੰਜਾਬ ਕਮਜ਼ੋਰ ਹੋਇਆ, ਪੰਜਾਬ ਕਰਜ਼ਾਈ ਹੋਇਆ, ਪੰਜਾਬ ਦੇ ਲੋਕੀ ਕਰਜ਼ਾਈ ਹੋਏ ਨੇ। ਇਸ ਕਰਜ਼ੇ ਤੋਂ ਜੇ ਬਚਣਾ ਹੈ ਤੇ ਝਾੜੂ ਤੇ ਪੰਜੇ ਨੂੰ, ਇਸ ਬਿਮਾਰੀ ਨੂੰ ਸਾਫ਼ ਕਰੋ ਤਾਂ ਕਿ ਪੰਜਾਬ ਬਚ ਜਾਏ।